ਨਨਾਣ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ।
ਅੱਛਾ ਅੱਛਾ, ਬੈੱਡਰੂਮ ਤੇ ਕੈਮਰਾ?
ਬੈੱਡਰੂਮ ਦੇ ਉੱਤੇ ਕੈਮਰਾ, ਉਹ ਦੇਖੋ ਉੱਪਰ। ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ। ਉਹ ਦੇਖੋ ਕੈਮਰਾ।
ਅੱਛਾ, ਮੂੰਹ ਪਰਾਂ ਕਰਤਾ ਉਹਦਾ।
ਮੂੰਹ ਹੁਣ ਪਰਾਂ ਕਰ ਦਿੱਤਾ। ਇਹ ਕੋਈ ਚੰਗੀਆਂ ਕਰਤੂਤਾਂ ਸਹੁਰਿਆਂ ਵਾਸਤੇ? ਜੇ ਤੁਹਾਨੂੰ ਧੀਆਂ ਦਿੱਤੀਆਂ, ਤੁਹਾਡੀਆਂ ਵੀ ਤੇ ਧੀਆਂ ਹੈਗੀਆਂ ਹੀ। ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ, ਨੱਕ ਡੋਬ ਕੇ ਮਰ ਜਾਓ ਬੇਸ਼ਰਮੋ, ਤਾਂ ਹੀ ਤਾਂ ਲੋਕੀ ਪੰਜਾਬ ਦੇ ਵਿੱਚ ਧੀਆਂ ਨਹੀਂ ਜੰਮਦੇ ਹੈ। ਕਿ ਕਿਸ ਕਾਰਨ ਕਰਕੇ ਧੀਆਂ ਜੰਮਣੀਆਂ ਬੰਦ ਕਰੀ ਜਾਂਦੇ? ਕਿਉਂਕਿ ਇਸ ਕਰਤੂਤਾਂ ਦੀਆਂ ਮਾੜੀਆਂ ਸੱਸਾਂ ਨੂੰ ਦੀਆਂ ਕਰਤੂਤਾਂ ਰਹੀ ਧੀਆਂ ਨਹੀਂ ਜੰਮਦੇ, ਕਿਉਂਕਿ ਤਾਂ ਨਾ ਕਰਕੇ ਮਾਵਾਂ ਦੀਆਂ ਡਰਦੀਆਂ ਵੀ ਸਾਡੀਆਂ ਧੀਆਂ ਨਾਲ ਜੇ ਇਹਦੇ ਨਾਲ ਧੱਕਾ ਹੋਣ ਤੇ ਸਾਡੀਆਂ ਨਾਲ ਵੀ ਹੋ ਗਿਆ, ਬਿਹਤਰ ਇਹ ਧੀ ਜੰਮੀ ਹੀ ਨਾ।
ਆਪਦੀ ਵੀ ਘਰੇ ਬਿਠਾ ਰੱਖੀ ਆ ਕਹਿੰਦੇ 5 ਸਾਲ ਤੋਂ।
ਆਪਦੀ ਵੀ ਧੀ ਘਰੇ ਬਿਠਾ ਰੱਖੀ। ਕੱਲ ਨੂੰ ਨਾ ਰੱਬ ਕੇ ਚਲਾ ਉਹਦੀ ਘਰ, ਕੱਲ ਨੂੰ ਇਹਦੀ ਧੀ ਨਾਲ ਜੇ ਕੋਈ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ, ਉਹਦੀ ਕੁੱਟਮਾਰ ਹੋਵੇ, ਉਹਦੀ ਜਿਹਦੀ ਮਾਂ ਆਉਂਦੀ ਆ, ਇਹਦਾ ਭਰਾ ਆਉਂਦਾ, ਉਹਨੂੰ ਬਾਹਰੇ ਬਾਹਰ ਮੋੜ ਦਿੰਦੇ ਆ, ਸੱਦਾ ਦਿੰਦੇ ਆ, ਉਹਨੂੰ ਉਹਦੀ ਕੋਈ ਚੀਜ਼ ਆਉਣ ਹੀ ਨਹੀਂ ਦਿੰਦੇ।
ਆਜੋ ਜੀ ਬਾਹਰ।
ਨਹੀਂ, ਇਹ ਕੋਈ ਚੰਗੀ ਗੱਲ? ਫਿਰ ਤੂੰ ਮੁੰਡਾ ਵਿਆਹਿਆ ਕਾਹਤੋਂ ਆ? ਜੇ ਆਪਾਂ ਨੂੰਹ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਚੰਗੀ ਕਰਤੂਤ ਹੈਗੀ ਆ ਇਹ ਕੋਈ? ਨਹੀਂ, ਨੂੰਹ ਵਿਆਹ ਕਰੇ ਕਰੀਆਂ
ਤੂੰ ਸਿਆਣੀ ਬਿਆਣੀ ਆ, ਤੂੰ ਸ਼ਰਮ ਕਰ ਮਾੜੀ ਮੋਟੀ। ਤੇਰੀ ਕੁੜੀ ਦੇ ਘਰੇ ਕੋਈ ਲਾਵੇ ਜਾਵੇਂਗੀ ਤੂੰ? ਤੂੰ ਹੁਣ ਕੁੱਟਦੀ ਆ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ, ਤੂੰ ਕੁੜੀ ਨੂੰ ਕੁੱਟਦੀ ਆ।
ਉਹਦੇ ਚਪੇੜਾਂ ਮਾਰਦੀ ਆ, ਕਰ ਹੁਣ ਕੁੱਟ ਮਾਰ। ਤੂੰ ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ।
ਕੁੱਟਦੀ ਆ ਤੂੰ ਕੁੜੀ ਨੂੰ।
ਇਹ ਕੋਈ ਚੰਗਾ ਨਹੀਂ ਵਸਣ ਦਿੰਦੀਆਂ। ਆਪਾਂ ਨੂੰਹ ਦੀਆਂ ਸ਼ਰੀਕਣੀਆਂ ਕਿਉਂ ਬਣ ਜਾਂਦੀਆਂ, ਦੱਸਾਂ ਮੈਨੂੰ? ਜਾ ਕੇ ਸਿਆਣਿਆਂ ਦੇ ਜਾ ਜਾ ਕੇ ਆਪਣੇ ਮੁੰਡਿਆਂ ਨੂੰ ਤੇ ਕਮਲੇ ਬੋਲੇ ਕਰ ਦਿੰਦੀਆਂ ਵਾ, ਜਦੋਂ ਮੁੰਡੇ ਵਿਆਹੇ ਜਾਂਦੇ ਤੁਹਾਡੇ। ਹੈਂ? ਉਹਦਾ ਕੁੱਟ ਕੁੱਟ ਬੁਰਾ ਹਾਲ ਕੀਤਾ ਪਿਆ ਕੁੜੀ ਦਾ।
ਕਹਿੰਦੇ ਜੀ ਉਹਨੂੰ 1500 ਰੁਪਏ ਮਹੀਨਾ। ਖੜਿਆਂਗੇ ਜਿੱਥੇ ਕਿ ਇੱਕ ਫੌਜੀ ਦੀ ਕੰਧ ਦਾ ਮਸਲਾ ਹੈ, ਪਰ ਇੱਥੇ ਜੋ ਨਾਂਗਲੇ ਪਿੰਡ ਜੋ ਕੈਮਰੇ ਵਾਲਾ ਮਸਲਾ ਸੀਗਾ, ਬਹੁਤ ਸਮੇਂ ਦਾ ਅੜਿਆ ਹੋਇਆ, ਕੈਮਰੇ ਵੀ ਬੈੱਡਰੂਮ 'ਚ ਲੱਗੇ ਹੋਏ ਸੀ। ਅੱਜ ਜੋ ਮਸਲਾ ਸੁਲਝਾਇਆ ਸੀਗਾ, ਪਹਿਲਾ ਮਸਲਾ ਆਇਆ ਸੀਗਾ ਸਿੰਘਾਂ ਕੋਲ, ਨਿਹੰਗ ਸਿੰਘ ਜਥੇਬੰਦੀਆਂ ਅਰਬਾਂ ਖਰਬਾਂ ਦੇ ਕੋਲੇ। ਉਦੋਂ ਬਾਅਦ ਤਾਂ ਬਹੁਤ ਮਸਲੇ ਸੁਲਝਾਤੇ, ਵੀਡੀਓ ਪਾਈ ਜਾਂਦੇ ਜਿੰਨਾ ਜਿੰਨਾ ਆਈ ਜਾਂਦਾ, ਵਿੱਚ ਬਿਨਾਂ ਵੀਡੀਓ ਤੋਂ ਫੋਨ ਤੇ ਵੀ ਸੁਲਝ ਗਏ ਕਈ, ਜਦੋਂ ਪਤਾ ਲੱਗ ਗਿਆ ਵੀ ਬਾਬੇ ਆਉਣਗੇ, ਕਈ ਐਂ ਵੀ ਸੁਲਝਾ ਗਏ, ਆਪੇ ਠੀਕ ਕਰ ਗਏ। ਤੇ ਪਰ ਇੱਥੇ ਸਨਮਾਨਿਤ ਕਰਨ ਆਏ ਨੇ ਨਾਂਗਲੇ ਵਾਲੇ, ਆਪਣਾ ਛਾਜਲੇ ਤੋਂ ਜੋ ਕੁੜੀ ਦਾ ਬ੍ਰਦਰ ਹੈ ਤੇ ਨਾਲ ਭਰਾ ਦੂਜਾ ਆਏ ਨੇ ਬਾਬਾ ਜੀ ਨੂੰ ਸਨਮਾਨਿਤ ਕਰਨ। ਦੇਖ ਸਕਦੇ ਹੋ ਤਸਵੀਰਾਂ।
ਅਸੀਂ ਕਾਹਨੂੰ ਉਹਨੇ ਫਿਰ
ਤੁਸੀਂ ਪਹਿਲਾਂ ਪਾ ਦਿਓ, ਸਰੋਪੇ ਸ਼ੁਰੂ ਕਰ ਦਿਓ। ਹਾਂ, ਉਹ ਕਿਹਾ ਤੁਹਾਨੂੰ ਮੈਂ ਇਸ਼ਾਰਾ ਕਰਿਆ।
ਮੈਨੂੰ ਕਹਿੰਦਾ ਨਹੀਂ ਪਤਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਨਾਲ ਜੋ ਕਿ ਬਾਬਾ ਜੀ, ਆਪਾਂ ਨੂੰ ਪਤਾ ਗੱਡੀਆਂ ਲੈ ਕੇ ਜਾਂਦੇ ਨੇ, ਦੋ ਗੱਡੀਆਂ ਹੁੰਦੀਆਂ ਨੇ ਸਿੰਘਾਂ ਲਵੇ, ਕਦੇ ਤਿੰਨ ਗੱਡੀਆਂ ਹੁੰਦੀਆਂ ਨੇ, ਉਹਨਾਂ ਦਾ ਤੇਲ ਪਾਣੀ ਦਾ ਜਿਹੜਾ ਖਰਚਾ ਹੈ ਉਹ ਵੀ ਦੇ ਕੇ ਗਏ ਨੇ ਆਪ, ਯਾਨੀ ਕਿ ਕੋਈ ਬਾਬਾ ਜੀ ਨੇ ਕਿਹਾ ਨਹੀਂ ਸੀ, ਤੇਲ ਪਾਣੀ ਦਾ ਖਰਚਾ ਜਿਹੜਾ ਉਹ ਵੀ ਦੇ ਕੇ ਗਏ ਨੇ, ਕਿਉਂਕਿ ਜਾਂਦੇ ਨੇ ਦੂਰ ਦੂਰ, ਆਪਾਂ ਨੂੰ ਪਤਾ ਖਰਚਾ ਆਉਂਦਾ ਹੈ। ਧੰਨਵਾਦ ਕਰਦੇ ਹਾਂ ਅਸੀਂ ਆਪਣਾ ਸ਼ਾਇਲੇ ਵਾਲੇ ਪਰਿਵਾਰ ਦਾ ਤੇ ਨਾਂਗਲੇ ਵਾਲੇ ਵੀ ਚੜ੍ਹਦੀ ਕਲਾ ਚ ਨੇ ਉਦੋਂ ਦੇ। ਤੇ ਦੇਖ ਸਕਦੇ ਹੋ ਜੀ ਤਸਵੀਰਾਂ ਇਸ ਤਰ੍ਹਾਂ ਦੀਆਂ। ਇੱਕ ਜਦੋਂ ਅਸੀਂ ਉਹ ਕਰਾਂਗੇ, ਦੇਣ ਤੋਂ ਬਾਅਦ ਇੱਕ ਜੈਕਾਰਾ ਵੱਡਾ ਬੋਲ ਦਿਓ। ਤੇ ਇਹ ਤਸਵੀਰਾਂ ਨੇ ਜੀ, ਦੇਖ ਸਕਦੇ ਹੋ ਜੀ।
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਤੰਦਰੁਸਤ ਤੇਗ ਬਹਾਦਰ ਮਨ ਮੰਨ ਭਾਵੇ, ਮਾਤਾ ਗੁਜਰ ਕੌਰ ਜੀ ਨੇ ਮੰਨ ਪਵੇ, ਗੁਰੂ ਗੋਬਿੰਦ ਸਿੰਘ ਮੰਨ ਪਵੇ, ਮਾਤਾ ਸਾਹਿਬ ਕੌਰ ਜੀ ਨੇ ਮੰਨ ਪਵੇ, ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ, ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ ਨੇ ਮੰਨ ਪਵੇ, ਸ਼ਹੀਦਾਂ ਸਿੰਘ ਨੇ ਮਨ ਨੂੰ ਭਾਵੇ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਦਸਵੇਂ ਪਾਤਸ਼ਾਹ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਆਪਣੀ ਸਿਸਟਰ ਸੀਗੀ, ਕਿਵੇਂ ਉਦੋਂ ਬਾਅਦ ਦਾ ਮਾਹੌਲ ਕਿਵੇਂ ਆ ਘਰ ਦਾ ਉਹਦਾ?
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ ਜੀ। ਤੇ ਉਹ ਵਧੀਆ ਮਾਹੌਲ ਹੈ ਜੀ, ਉਹਦੇ ਨਾਲ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਰਹਿ ਰਿਹਾ। 10-12 ਸਾਲ ਤੋਂ ਉਹਨਾਂ ਦਾ ਮਸਲਾ ਜਿਹੜਾ ਉਹ ਬਹੁਤ ਉਲਝਿਆ ਹੋਇਆ ਸੀਗਾ ਤੇ ਇਸ ਟਾਈਮ ਉਹ ਆਪਦੀ ਗੁੜੀਆ ਵੀ ਆਪਣੇ ਆਪਦੇ ਘਰੇ ਆ ਜਿਹੜੀ ਸੁਖੀ ਵਸਦੀ ਆ, ਦੂਸਰਾ ਪਰਿਵਾਰ ਫੈਮਿਲੀ ਵੀ ਠੀਕ ਹੈ ਬਿਲਕੁਲ। ਸਾਡਾ ਅਸੀਂ ਐ ਲਾ ਲਓ ਵੀ ਕੋਰਟ ਕਚਹਿਰੀ ਥਾਣੇ ਉਹ ਕਿਹੜੀ ਜਗ੍ਹਾ ਜਿੱਥੇ ਗਏ ਨਹੀਂ ਹੈਗੇ। ਸਾਡਾ ਮਸਲਾ ਉਲਝ ਹੀ ਰਿਹਾ, ਸੁਲਝਿਆ ਕਦੇ ਨਹੀਂ। ਜਦੋਂ ਬਾਬਾ ਜੀ ਨਾਲ ਸਾਡਾ ਕੰਟੈਕਟ ਹੋਇਆ, ਉੱਥੇ ਜਥੇਬੰਦੀਆਂ ਗਈਆਂ ਨੇ, ਚਲੋ ਇਹਨਾਂ ਨੇ ਮਸਲਾ ਤਾਂ ਸੁਲਝਾਤਾ ਵੀ ਇਹ ਅਸੀਂ ਆਪਦੇ ਵੱਲੋਂ ਖੁਸ਼ੀ ਨਾਲ ਜਿਹੜੀ ਇਹ ਭੇਟ ਆਪਾਂ ਦਿੰਨੇ ਆ, ਕਿਉਂਕਿ ਗੱਡੀਆਂ ਜਾਣਾ ਦੋ ਦੋ ਤਿੰਨ ਤਿੰਨ ਦਿਨ ਉੱਥੇ ਬਾਬਾ ਜੀ ਰਹੇ ਵੀ ਨੇ। ਇਹ ਬਿਲਕੁਲ ਜੀ ਬਿਲਕੁਲ, ਖਰਚਾ ਹੁੰਦਾ, ਹੁਣ ਵੀ ਜਾਂਦੇ ਰਹਿੰਦੇ ਨੇ ਜੀ, ਲੰਘਦੇ ਟੱਪਦੇ ਉੱਥੇ ਜਦੋਂ ਜਾਂਦੇ ਆ।
ਬਾਕੀ ਰੋਜ਼ਾਨਾ ਹੋਰ ਵੀ ਰੋਜ਼ਾਨਾ ਜਾ ਰਹੇ ਨੇ।
ਤੇ ਇਹ ਆਪਦੇ ਵੱਲੋਂ ਅਸੀਂ ਖੁਸ਼ੀ ਨਾਲ 30,000 ਰੁਪਏ ਬਾਬਾ ਜੀ ਨੂੰ ਅਸੀਂ ਜਿਹੜੀ ਇਹ ਸਨਮਾਨਿਤ ਕਰਦੇ ਹਾਂ ਜੀ।
ਠੀਕ।
ਹਾਂਜੀ।